ਰਿਤੂ ਗੀਤਾ।
ਸਮਰਾਲੇ ਜਗਰਾਤੇ 'ਤੇ ਆਏ ਸੀ MLA ਸਾਹਿਬ ਅਤੇ ਮੈਂ ਇੱਕ ਸਵਾਲ ਹੀ ਪੁੱਛਿਆ, ਮੈਂ ਕੀ ਚੱਕਰ ਹੋਇਆ, ਮੈਂ ਕਿਹਾ ਤੁਸੀਂ ਦੇਸ਼ ਵਾਸਤੇ ਕੀ ਬਣਾਇਆ? ਉਹਨੇ ਥੱਪੜੇ ਮਾਰਨ ਲੱਗ ਗਏ।
ਮੇਰੇ ਬੇਟੇ ਨੇ ਬਸ ਇੱਕ ਹੀ ਸਵਾਲ ਪੁੱਛਿਆ, ਪਿੰਡ ਵਾਸਤੇ ਤੁਸੀਂ ਕੀ ਕੀਤਾ? ਉਹਨੂੰ ਬੁਲਾ ਕੇ, ਪਿਆਰ ਨਾਲ ਬੁਲਾ ਕੇ ਉਹਨੂੰ ਖੂਬ ਠੁੱਡੇ ਠੁੱਡੇ ਮਾਰੀ, ਪੁਲਿਸ ਵਾਲਿਆਂ ਨੇ ਮਾਰੀ, MLA ਸਾਹਿਬ ਨੇ ਮਾਰੀ, ਢਿੱਲੋਂ। ਮੈਨੂੰ ਬਸ ਇਹ ਚਾਹੀਦਾ, ਮੇਰੇ ਬੱਚੇ ਨੂੰ ਇਨਸਾਫ ਚਾਹੀਦਾ।
MLA ਸਾਹਿਬ ਹਲਕਾ ਭੋਏ ਦੇ ਸ਼੍ਰੀਮਾਨ joginder pal ਜੀ ਦਾ ਪਤਾ ਨਹੀਂ ਕੋਈ ਸੰਤੁਲਨ ਵਿਗੜ ਚੁੱਕਾ ਆ। ਇਹ MLA ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ ਵੀ ਇਲੈਕਸ਼ਨ ਲਾਗੇ ਆ ਰਿਹਾ, ਤੁਸੀਂ ਲੋਕਾਂ ਨੂੰ ਜੋੜਨਾ ਆ, ਨਾ ਕਿ ਲੋਕਾਂ ਦੀ ਜੁੱਤੀਆਂ ਮਾਰਨੀਆਂ ਨੇ।
ਸਮਰਾਲੇ ਜਗਰਾਤੇ 'ਤੇ ਆਏ ਸੀ MLA ਸਾਹਿਬ ਅਤੇ ਮੈਂ ਇੱਕ ਸਵਾਲ ਹੀ ਪੁੱਛਿਆ, ਮੈਂ ਕੀ ਚੱਕਰ ਹੋਇਆ, ਮੈਂ ਕਿਹਾ ਤੁਸੀਂ ਦੇਸ਼ ਵਾਸਤੇ ਕੀ ਬਣਾਇਆ? ਉਹਨੇ ਥੱਪੜੇ ਮਾਰਨ ਲੱਗ ਗਏ।
ਕਿੰਨੇ ਕਿੰਨੇ ਕੁੱਟਿਆ ਤੁਹਾਨੂੰ?
ਢਿੱਲੋਂ ਨੇ ਵੀ ਕੁੱਟਿਆ, ਸਾਰਿਆਂ ਨੇ ਕੁੱਟਿਆ ਜੀ, MLA ਸਾਹਿਬ ਨੇ ਵੀ ਕੁੱਟਿਆ।
ਮੇਰਾ ਨਾਮ ਸੁਨੀਤਾ। ਮੈਂ ਆਪਣੇ ਬੇਟੇ ਦੇ ਮੇਰੇ ਬੇਟੇ ਨੂੰ MLA ਸਾਹਿਬ ਨੇ, ਢਿੱਲੋਂ ਸਾਹਿਬ ਨੇ ਮਾਰਿਆ। ਮੈਂ ਇਹ ਚਾਹੁੰਦੀ ਮੇਰੇ ਬੇਟੇ ਨੂੰ ਇਨਸਾਫ ਮਿਲੇ। ਮੇਰੇ ਬੇਟੇ ਨੇ ਬਸ ਇੱਕ ਹੀ ਸਵਾਲ ਪੁੱਛਿਆ, ਪਿੰਡ ਵਾਸਤੇ ਤੁਸੀਂ ਕੀ ਕੀਤਾ? ਉਹਨੂੰ ਬੁਲਾ ਕੇ, ਪਿਆਰ ਨਾਲ ਬੁਲਾ ਕੇ ਉਹਨੂੰ ਖੂਬ ਠੁੱਡੇ ਠੁੱਡੇ ਮਾਰੀ, ਪੁਲਿਸ ਵਾਲਿਆਂ ਨੇ ਮਾਰੀ, MLA ਸਾਹਿਬ ਨੇ ਮਾਰੀ, ਢਿੱਲੋਂ। ਮੈਨੂੰ ਬਸ ਇਹ ਚਾਹੀਦਾ, ਮੇਰੇ ਬੱਚੇ ਨੂੰ ਇਨਸਾਫ।
ਸਾਡੇ MLA ਸਾਹਿਬ ਹਲਕਾ ਭੋਏ ਦੇ ਸ਼੍ਰੀਮਾਨ joginder pal ਜੀ ਦਾ ਪਤਾ ਨਹੀਂ ਕੋਈ ਸੰਤੁਲਨ ਵਿਗੜ ਚੁੱਕਾ ਆ। ਖਫਾ ਖਫਾ ਜੇ ਨਜ਼ਰ ਆਉਂਦੇ ਨੇ, ਜਿੱਥੇ ਮਿਲਦੇ ਨੇ ਬੜੇ ਗੁੱਸੇ ਵਿੱਚ ਰਹਿੰਦੇ ਨੇ। ਇਹ ਧਾਰਮਿਕ ਪ੍ਰੋਗਰਾਮ ਸੀ ਸਾਡੇ ਪਿੰਡ ਸਮਰਾਲੇ ਵਿੱਚ। ਹਰਬੰਸ ਲਾਲ ਭਗਤ ਜੀ ਨੇ, ਉਹਨਾਂ ਨੇ ਆਪਣੇ ਸ਼ਿਵਾ ਦਾ ਮੰਦਿਰ ਬਣਾਇਆ ਅਤੇ ਉੱਥੇ ਜਗਰਾਤਾ ਕਰਵਾਉਣਾ ਸੀ। ਦਿਨੇ ਜੱਗ ਸੀ ਅਤੇ ਰਾਤ ਨੂੰ ਜਗਰਾਤਾ ਸੀ। ਕਾਫੀ ਲੋਕਾਂ ਨੂੰ ਬੁਲਾਇਆ ਸੀਗਾ ਅਤੇ MLA ਸਾਹਿਬ ਨੂੰ ਵੀ ਬੁਲਾਇਆ ਸੀ। ਇਹ ਲੜਕੇ ਨੇ ਹਰਸ਼ ਕੁਮਾਰ, ਜਿਹੜਾ ਸਾਡਾ ਗੁਆਂਢੀ ਹੈ, ਪੂਰਬੀਆ ਹੈ, ਇਹ ਵੀ ਮੌਕੇ 'ਤੇ ਸੀਗਾ। ਇਹਨੇ ਕਿਤੇ MLA ਸਾਹਿਬ ਨਾਲ ਸਵਾਲ ਕੀਤਾ ਵੀ ਸਾਡੇ ਗਰੀਬਾਂ ਵਾਸਤੇ ਕੀ ਤੁਸੀਂ ਸੋਚਿਆ, ਕੀ ਕੀਤਾ ਸੀ ਸਾਡੇ ਵਾਸਤੇ? ਅਤੇ ਉਹ ਇੰਨੇ ਵਿੱਚ ਹੀ ਪਤਾ ਨਹੀਂ ਉਹਨਾਂ ਨੂੰ ਕੀ ਗੁੱਸਾ ਆਇਆ ਅਤੇ ਉੱਠ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹਦੇ ਨਾਲ ਜਿਹੜੇ ਗਨਮੈਨ ਸੀ, ਉਹਨਾਂ ਵੀ ਕੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਪਿੰਡ ਦੇ ਇੱਕ ਹੋਰ ਸਰਪੰਚ ਸੀ ਢਿੱਲੋਂ ਸਾਹਿਬ ਸਕਾਲਗੜ੍ਹ ਦੇ, ਉਹ ਵੀ ਪੈ ਗਏ। ਮਤਲਬ MLA ਸਾਹਿਬ ਦੀ ਹਮਦਰਦੀ ਵਿੱਚ ਸਾਰੇ ਲੋਕੀ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਹ MLA ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ ਵੀ ਇਲੈਕਸ਼ਨ ਲਾਗੇ ਆ ਰਿਹਾ, ਤੁਸੀਂ ਲੋਕਾਂ ਨੂੰ ਜੋੜਨਾ ਆ, ਨਾ ਕਿ ਲੋਕਾਂ ਦੀ ਜੁੱਤੀਆਂ ਮਾਰਨੀਆਂ ਨੇ।
ਤੇ ਸਮਾਜ ਵਿੱਚ ਇਹਦਾ ਬਹੁਤ ਮਾੜਾ ਅਸਰ ਜਾ ਰਿਹਾ ਕਾਂਗਰਸ ਪਾਰਟੀ ਦੇ ਪ੍ਰਤੀ। ਅਸੀਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਐਮਐਲਏ ਨੂੰ ਕੋਈ ਸਮਝਾਇਆ ਜਾਵੇ ਵੀ ਇਸ ਤਰ੍ਹਾਂ ਪਿੰਡਾਂ 'ਚ ਆ ਕੇ ਜ਼ਬਰਦਸਤੀ ਨਾ ਕਰਨ, ਜਿਹੜਾ ਕਿ ਕਾਂਗਰਸ ਪਾਰਟੀ ਨੂੰ ਨੁਕਸਾਨ ਹੋ ਰਿਹਾ। ਅਸੀਂ ਕੱਟੜ ਕਾਂਗਰਸੀ ਹਾਂ ਅਤੇ ਇਹ ਪਿੰਡ ਵਿੱਚ ਜੇ ਅਸੀਂ ਕਿਤੇ ਕਿਸੇ ਨਾਲ ਕੈਂਡੀਡੇਟ ਜਿਹੜੇ ਨੇ ਕਿਸੇ ਨਾਲ ਅਸੀਂ ਚੱਲ ਜਾਂਦੇ ਹਾਂ, ਕੋਈ ਪ੍ਰੈਸ ਵਿੱਚ ਸਾਡੀ ਫੋਟੋ ਆ ਜਾਂਦੀ ਹੈ ਅਤੇ ਇਹ ਬਹੁਤ ਦੁਖੀ ਹੁੰਦਾ ਅਤੇ ਕਹਿੰਦਾ ਕਿ ਵੇਖ ਲਵਾਂਗੇ, ਮੁੱਛਾਂ ਕੱਢ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਵੀ ਵੇਖ ਲਾਂਗੇ, ਬੜੀਆਂ ਫੋਟੋ ਖਿਚਾਉਂਦੇ ਨੇ। MLA ਸਾਹਿਬ, ਸਾਡਾ ਤਾਂ ਤੁਹਾਡੇ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਤੁਹਾਨੂੰ MLA ਬਣਾਇਆ, ਅੱਗੇ ਵੀ ਤੁਸੀਂ ਸਾਡੇ ਨੂੰ ਵੇਖਿਆ ਸੀਗਾ, ਹੁਣ ਵੀ ਕੋਈ ਕਸਰ ਰਹਿੰਦੀ ਹੈ ਤਾਂ ਦੇਖ ਲਵੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਕੋਈ ਜ਼ੋਰ ਨਹੀਂ ਕਰ ਸਕਦੇ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਦੇ ਹਾਂ ਵੀ MLA ਸਾਹਿਬ ਨੂੰ ਕੋਈ ਸੁਝਾਅ ਦਿੱਤਾ ਜਾਵੇ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਮੈਂ ਇਸ ਵੇਲੇ ਪਿੰਡ ਸਮਰਾਲੇ ਦੇ ਅੰਦਰ ਉਸ ਬੱਚੇ ਦੇ ਕੋਲ ਬੈਠਾ ਹਾਂ ਜਿਸ ਬੱਚੇ ਨੂੰ ਪਿਛਲੀ ਰਾਤ MLA Joginder Pal ਵੱਲੋਂ ਬਹੁਤ ਬੁਰੀ ਤਰ੍ਹਾਂ ਮਾਰਿਆ ਕੁੱਟਿਆ ਗਿਆ। ਇਹ 17, 17.5 ਸਾਲ ਦਾ ਨੌਜਵਾਨ ਬੱਚਾ ਆ, ਗਰੀਬ ਪਰਿਵਾਰ ਚੋਂ, ਦਲਿਤ ਪਰਿਵਾਰ ਚੋਂ ਹੈ। ਹਰਸ਼ ਕੁਮਾਰ ਇਹਦਾ ਨਾਂ ਹੈ। ਇਹਦਾ ਬਾਪ ਮਨੋਜ ਕੁਮਾਰ ਮੇਰੇ ਨਾਲ ਬੈਠਾ ਔਰ ਇਹਨਾਂ ਦੀ ਮਦਰ ਬੈਠੀ ਆ, ਪਿੰਡ ਦੇ ਮੌਜੂਦ ਲੋਕ ਬੈਠੇ ਆ। ਇਸ ਘਟਨਾ ਨੇ ਸਾਬਤ ਕਰ ਦਿੱਤਾ ਵੀ joginder pal ਆਪਣਾ ਮਾਨਸਿਕ ਤਵਾਜ਼ਨ ਖੋ ਬੈਠਾ ਆ, ਬੁਖਲਾਹਟ ਦੇ ਵਿੱਚ ਆ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ 4.5 ਸਾਲ ਦੇ ਸਮੇਂ 'ਚ ਜਦੋਂ ਤੁਸੀਂ ਲੋਕਾਂ ਦੇ ਪੱਲੇ ਕੁਝ ਨਹੀਂ ਪਾਇਆ, ਲੋਕਾਂ ਦਾ ਕੋਈ ਕੰਮ ਨਹੀਂ ਕੀਤਾ, ਤੇ ਲੋਕ ਜਦੋਂ ਸਵਾਲ ਕਰਦੇ ਆ, ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਆ, ਲੋਕਾਂ ਦਾ ਅਧਿਕਾਰ ਆ ਵੀ ਲੋਕ ਤੁਹਾਨੂੰ ਸਵਾਲ ਕਰਨ ਚੁਣੇ ਹੋਏ ਨੁਮਾਇੰਦੇ ਨੂੰ, ਤੇ ਜਦੋਂ ਤੁਹਾਨੂੰ ਸਵਾਲ ਕਰਦੇ ਆ ਤੇ ਅਫਸੋਸ ਇਸ ਗੱਲ ਦਾ ਵੀ MLA joginder pal ਨੇ ਖੁਦ ਇਸ ਬੱਚੇ ਨੂੰ ਆਪਣੇ ਕੋਲ ਬੁਲਾਇਆ, ਪਹਿਲੋਂ ਆਪਣੇ ਸੁਰੱਖਿਆ ਕਰਮਚਾਰੀਆਂ ਨੂੰ ਕਿਹਾ ਵੀ ਮੇਰੇ ਕੋਲ ਆਣ ਦਿਓ ਇਹਨੂੰ, ਇਹਨੂੰ ਕੁਝ ਨਾ ਕਿਹੋ। ਤੇ ਜਦੋਂ ਕੋਲ ਆਇਆ, ਬੱਚੇ ਨੇ ਸਵਾਲ ਕੀਤਾ ਤਾਂ ਇੱਕਦਮ ਹੀ ਵਿਧਾਇਕ ਨੇ ਜਿਹੜਾ ਆ ਇਹਦੇ ਬਹੁਤ ਬੁਰੀ ਤਰ੍ਹਾਂ ਥੱਪੜ ਮਾਰਿਆ, ਮਾਰਿਆ ਕੁੱਟਿਆ ਆ ਔਰ ਨਾਲ ਹੀ ਉਹਦੇ ਜਿਹੜਾ ਅਮਲਾ ਫੈਲਾਇਆ, ਜਿਹੜੇ ਸੁਰੱਖਿਆ ਗਾਰਡ ਨੇ ਉਹ ਵੀ ਨਾਲ ਕੁੱਟ ਰਹੇ ਆ। ਇਹ ਤੋਂ ਸਾਬਤ ਇਹ ਹੁੰਦਾ ਵੀ joginder pal ਪੂਰੀ ਤਰ੍ਹਾਂ ਗੁੰਡਾਗਰਦੀ ਦੇ ਉੱਤਰ ਆਇਆ ਆ। ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਅੰਦਰ ਲੋਕਾਂ ਨੂੰ ਮਾਰਨ ਕੁੱਟਣ ਦੀਆਂ ਘਟਨਾਵਾਂ ਇਹਦੀਆਂ ਸਾਹਮਣੇ ਆ ਰਹੀਆਂ ਨੇ। ਅਜੇ ਕੱਲ੍ਹ ਹੀ ਪਰਸੋਂ ਸੀਐਮ ਸਾਹਿਬ ਦੀ ਹਾਜ਼ਰੀ ਦੇ ਵਿੱਚ ਬਹੁਤ ਬੇਇੱਜ਼ਤੀ ਕੀਤੀ ਹੈ, ਬਦਤਮੀਜ਼ੀ ਕੀਤੀ ਹੈ ADC ਸਾਹਿਬ ਨਾਲ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਬਿਲਕੁਲ ਕਲੀਅਰ ਕੱਟ ਕਹਿਣੀ ਚਾਹੁੰਦਾ ਵੀ ਹਲਕੇ ਭੋਏ ਦੇ ਅੰਦਰ ਇਸ ਵੇਲੇ ਜਿਹੜਾ ਕਾਂਗਰਸ ਪਾਰਟੀ ਦਾ ਵਿਧਾਇਕ ਆ, ਕਾਂਗਰਸ ਪਾਰਟੀ ਦੀ ਜਿਹੜੀ ਗੁੰਡਾਗਰਦੀ ਹੈ ਉਹ ਚਰਮ ਸੀਮਾ ਦੇ ਉੱਤੇ ਆ ਔਰ ਲੋਕ ਇਹਦਾ ਜਵਾਬ ਦੇਣਗੇ। ਆਮ ਆਦਮੀ ਪਾਰਟੀ ਪ੍ਰਸ਼ਾਸਨ ਤੋਂ ਜ਼ੋਰਦਾਰ ਢੰਗ ਨਾਲ ਮੰਗ ਕਰਦੀ ਹੈ ਵੀ ਇਸ ਵਿਧਾਇਕ ਦੀ ਕਰਤੂਤ ਦੇ ਖਿਲਾਫ ਔਰ ਜਿਹੜੇ ਉਹਦੇ ਸੁਰੱਖਿਆ ਕਰਮਚਾਰੀ ਆ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। SC ST act ਦੇ ਆਧਾਰ ਦੇ ਉੱਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਵੇ। ਔਰ ਇਹ ਬੱਚਾ ਇੰਜਰਡ ਹੈ, ਇਹਦੇ ਗੁਪਤ ਅੰਗਾਂ ਤੇ ਸੱਟਾਂ ਲੱਗੀਆਂ ਨੇ, ਇਹਦੇ ਪਿੱਠ ਤੇ ਸੱਟਾਂ ਲੱਗੀਆਂ ਏ। ਜਿੰਨੀ ਦੇਰ ਤੱਕ ਵਿਧਾਇਕ ਦੇ ਖਿਲਾਫ ਪਰਚਾ ਦਰਜ ਨਹੀਂ ਹੁੰਦਾ, ਉਹਦੇ ਸੁਰੱਖਿਆ ਕਰਮਚਾਰੀਆਂ ਦੇ ਖਿਲਾਫ ਪਰਚਾ ਨਹੀਂ ਹੁੰਦਾ, ਆਮ ਆਦਮੀ ਪਾਰਟੀ ਡਟ ਕੇ ਇਸ ਪਰਿਵਾਰ ਨਾਲ ਖੜੀ ਹੈ, ਸਾਰਾ ਪਿੰਡ ਇਹਨਾਂ ਦੇ ਨਾਲ ਹੈ। ਤੇ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਵਿਧਾਇਕ ਆਪਣੀਆਂ ਗੈਰ ਡੈਮੋਕ੍ਰੈਟਿਕ ਸਮਾਜ ਵਿਰੋਧੀ ਗੱਲਾਂ ਤੋਂ ਬਾਜ਼ ਆਵੇ ਔਰ ਜਿਹੜਾ ਮਹੀਨਾ ਡੇਢ ਮਹੀਨਾ ਬਚਿਆ ਆ, ਉਹਦੇ ਲਈ ਉਹ ਪਛਤਾਵਾ ਕਰੇ ਹਲਕੇ ਭੋਏ ਦੇ ਲੋਕਾਂ ਕੋਲ ਘਰ ਘਰ ਜਾ ਕੇ ਵੀ ਮੈਂ 4.5 ਸਾਲ ਦੇ ਅੰਦਰ ਚੰਮ ਦੀਆਂ ਚਲਾਈਆਂ, ਇੱਥੇ ਹਰ ਤਰ੍ਹਾਂ ਦਾ ਮਾਫੀਆ ਉਹਦੀ ਅਗਵਾਈ ਦੇ ਵਿੱਚ ਕੰਮ ਕਰਦਾ ਆ। ਤੇ ਉਹ ਅਸੀਂ ਵਿਧਾਇਕ ਦੇ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਫੌਰਨ ਇਹਨਾਂ ਦੇ ਖਿਲਾਫ ਪਰਚਾ ਦਰਜ ਕਰੇ, ਨਹੀਂ ਤਾਂ ਆਮ ਆਦਮੀ ਪਾਰਟੀ ਇਸ ਸਵਾਲ ਨੂੰ ਲੈ ਕੇ ਸਮੁੱਚੇ ਪੰਜਾਬ ਦੇ ਅੰਦਰ ਇਹਦੇ ਖਿਲਾਫ ਅੰਦੋਲਨ ਖੜਾ ਕਰੂਗੀ ਔਰ ਭੋਏ ਦੇ ਅੰਦਰ ਵੀ।